ਮੇਰੇ ਹੱਥ 'ਚ ਜੋ ਤੁਸੀਂ ਵਾਊਚਰ ਦੇਖ ਰਹੇ ਹੋ, ਵਾਊਚਰ ਨਾ ਤੇ ਕਿਸੇ ਕੰਪਨੀ ਦੀ ਪ੍ਰਮੋਸ਼ਨ ਹੈ ਤੇ ਨਾ ਮਸ਼ਹੂਰੀ ਹੈ। ਇਹ ਵਾਊਚਰ ਜਿਹੜੇ ਦਿੱਤੇ ਜਾਣਗੇ ਆ, ਇਹ ਵਾਊਚਰ ਜਿਹੜੇ ਆ, ਇਹ ਆਪਣੇ ਰਾਈਟ ਦੇ ਲਈ, ਜਿਹੜੇ ਭਾਰਤ ਦੇ ਸੰਵਿਧਾਨ ਦਾ ਰਾਈਟ ਹੈ, ਉਸ ਦੇ ਲਈ ਇਹ ਵਾਊਚਰ ਦਿੱਤੇ ਜਾਣਗੇ। ਵਾਊਚਰ ਦਿੱਤੇ ਜਾ ਰਹੇ ਜਿਹੜਾ First time Voter ਹੈ। ਦਰਅਸਲ ਗੱਲ ਕਰੀਏ ਤੇ ਇੰਡੀਆ ਦੇ ਵਿੱਚ ਅਕਸਰ ਹੀ 60-65% ਤੋਂ ਵੱਧ VOTING ਨਹੀਂ ਹੁੰਦੀ। ਕਾਰਨ ਕੀ ਹੈ? ਅੱਛੇ ਪੜ੍ਹੇ ਲਿਖੇ ਲੋਕ ਵੀ VOTING ਕਰਨ ਨਹੀਂ ਜਾਂਦੇ, ਭੀੜ ਭਾੜ ਦੇਖ ਕੇ ਹਟ ਜਾਂਦੇ ਆ। ਤੇ VOTING ਲਈ ਇੰਸਪਾਇਰ ਕਰਨ ਦੇ ਲਈ ਜਿਹੜੇ First time Voter ਹੈਗੇ ਆ, ਜਿਹੜੇ ਪਹਿਲੀ ਵਾਰ ਵੋਟ ਦੇਣਗੇ, ਉਹਨਾਂ ਨੂੰ ਇੰਸਪਾਇਰ ਕਰਨ ਲਈ ਨਯਨ ਗਲੋਬਲ ਫਾਉਂਡੇਸ਼ਨ ਦਾ ਵੱਡਾ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੂੰ ਫ੍ਰੀ ਸਰਵਿਸਿਜ਼ ਦਿੱਤੀਆਂ ਜਾਣਗੀਆਂ। ਤਕਰੀਬਨ 6 ਸਰਵਿਸਿਜ਼ ਹਨ। ਵੋਟਰ ਆਪਣੇ ਉਂਗਲੀ ਦੀ ਵੋਟ ਦਾ ਨਿਸ਼ਾਨ ਦਿਖਾ ਕੇ ਕੋਈ ਵੀ ਸਰਵਿਸ ਲੈ ਸਕਦਾ ਹੈ, ਜਿਹਦੇ ਵਿੱਚ ਆਦਰਸ਼ ਸ਼ਰਮਾ ਫੋਟੋਗ੍ਰਾਫੀ ਵੱਲੋਂ ਫੋਟੋਸ਼ੂਟ ਹੈ, IBT ਵੱਲੋਂ ਮੌਕ ਟੈਸਟ ਹੈ, ਬ੍ਰਾਈਡਲ ਵਿਲਾ ਵੱਲੋਂ ਹੇਅਰ ਕੱਟ ਬਲੋ ਡਰਾਇਰ ਹੈ, ਇੰਗਲਿਸ਼ ਵਰਲਡ ਵੱਲੋਂ ਇੰਗਲਿਸ਼ ਕਲਾਸਿਸ ਹੈਗੀਆਂ, RK advertising ਵੱਲੋਂ 1 ਮੰਥ ਗ੍ਰਾਫਿਕ ਡਿਜ਼ਾਈਨਿੰਗ ਕੋਰਸ ਹੈਗੇ ਤੇ ਭਗਵਤੀ ਹੋਂਡਾ ਵੱਲੋਂ ਫ੍ਰੀ ਸਰਵਿਸ ਹੈਗੀ ਹੈ। ਇਹ ਸਾਰੇ ਜਿਹੜੇ ਆ ਇਸ ਵੇਲੇ ਮਿਲ ਕੇ ਇੱਕ ਉਪਰਾਲਾ ਦੇ ਰਹੇ ਆ, ਜਿਹਦੇ ਵਿੱਚ ਵੋਟਰਸ ਨੂੰ ਇੰਸਪਾਇਰ ਕਰਨਾ ਸਭ ਤੋਂ ਵੱਡੀ ਗੱਲ। First time voter, first time voter, ਦੇਖੋ ਵੋਟ ਬਹੁਤ ਵੱਡਾ ਰਾਈਟ ਹੈਗਾ। ਲੋਕੀ ਵੋਟ ਨਹੀਂ ਦਿੰਦੇ, ਬਾਅਦ ਚ ਸਰਕਾਰਾਂ ਨੂੰ ਕੋਸਦੇ ਹੈਗੇ ਆ। ਆਪਣੀ ਜ਼ਿੰਮੇਵਾਰੀ, ਇੱਕ ਦਿਨ ਦੀ ਜ਼ਿੰਮੇਵਾਰੀ ਨਾ ਨਿਭਾ ਕੇ 5 ਸਾਲ ਤੱਕ ਕੋਸਦੇ ਆ। ਤੇ ਕਿੰਨਾ ਕੁ ਜ਼ਰੂਰੀ ਹੈ ਵੋਟ?
ਵੋਟ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਸਾਰਾ ਜਿਸ ਤਰ੍ਹਾਂ ਤੁਸੀਂ ਕਹੇ ਕਿ ਸਰਕਾਰਾਂ ਨੂੰ ਕੋਸਦੇ ਰਹਿੰਦੇ ਹਾਂ, ਸਰਕਾਰਾਂ ਨੂੰ ਕੋਸਣ ਦਾ ਸਾਡਾ ਕੋਈ ਹੱਕ ਨਹੀਂ ਆ, ਕਿਉਂਕਿ ਅਸੀਂ ਆਪ ਹੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਫਸਟ ਇਹ ਦੇਖੋ, ਅਸੀਂ ਜਿਹੜਾ ਉਪਰਾਲਾ ਕਰ ਰਹੇ ਹਾਂ ਫਸਟ ਟਾਈਮ ਵੋਟਰਾਂ ਵਾਸਤੇ ਆ, ਜਿਹੜੇ ਬੱਚਿਆਂ ਨੂੰ ਨਹੀਂ ਪਤਾ। ਬੱਚੇ ਕੀ ਸੋਚਦੇ ਆ ਕਿ ਅੱਜ ਵੋਟਰ ਤੇ ਛੁੱਟੀ ਆ ਤੇ ਛੁੱਟੀ ਮਨਾਉਂਦੇ ਆ, ਜਾਂ ਲੋਕੀ ਬਾਹਰ ਘੁੰਮਣ ਫਿਰਨ ਚੱਲ ਜਾਂਦੇ ਆ, ਜਾਂ ਕੋਈ ਫੈਮਿਲੀ ਪਲੈਨਿੰਗ ਪਿਕਨਿਕ ਬਣਾ ਲੈਂਦੇ ਆ। ਤੇ ਮੈਂ ਲੋਕਾਂ ਨੂੰ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਵੋਟ ਦਾ ਅਧਿਕਾਰ ਤੁਹਾਨੂੰ ਜੇ ਮਿਲਿਆ ਵਾ ਤੇ ਉਹਦਾ ਯੂਜ਼ ਕਰੋ ਤੇ ਆਪਣੀ ਸੱਚੀ ਸਰਕਾਰ, ਜਿਹੜੀ ਅੱਛੀ ਸਰਕਾਰ ਆ, ਜਿਹਨੂੰ ਤੁਸੀਂ ਮੰਨਦੇ ਹੋ, ਕਿਹੜਾ ਕੈਂਡੀਡੇਟ ਤੁਹਾਡੇ ਵਾਸਤੇ ਬੈਸਟ ਆ ਜਾਂ ਸ਼ਹਿਰ ਵਾਸਤੇ ਬੈਸਟ ਆ, ਉਹਨੂੰ ਚੁਣੋ। ਤੇ ਸਾਡੇ ਵੱਲੋਂ ਇਹੋ ਅਪੀਲ ਹੈ। ਇਸ ਕਰਕੇ ਹੀ ਇਹ ਕੋਈ ਗਿਫਟ ਨਹੀਂ ਗਾ, ਇਹ ਛੋਟਾ ਜਿਹਾ ਉਪਰਾਲਾ ਹੀ ਆ ਸਾਡਾ ਕਿ ਚਲੋ ਜੇ ਕੋਈ ਬੱਚਾ ਵੋਟ ਪਾਉਣ ਜਾ ਰਿਹਾ ਵਾ, ਉਹਨੂੰ ਮੋਟੀਵੇਟ ਕਰਨ ਵਾਸਤੇ ਇਹ ਗਿਫਟ ਦਿੱਤੀ ਜਾ ਰਿਹਾ। ਇਹਦੇ ਵਿੱਚ ਮੋਸਟਲੀ ਸਟੱਡੀ ਵਾਲੇ ਹੀ ਆ ਜ਼ਿਆਦਾਤਰ। ਦੇਖੋ, ਐਕਟਿਵਾ ਮੇਰੇ ਖਿਆਲ ਦੇ ਸਾਰਿਆਂ ਕੋਲ ਦੇ ਘਰ ਹੀ ਹੈਗੀ ਆ ਤੇ ਉਹ ਬੜੇ ਵੱਡਾ ਵੀ ਹੈਗਾ ਕਿ ਸਰਵਿਸ ਫ੍ਰੀ ਮਿਲ ਸਕਦੀ ਭਗਵਤੀ ਹਾਂਡਾ ਵੱਲੋਂ, ਆਪਣੇ ਬ੍ਰਾਈਡਲ ਵਿਲਾ ਵੱਲੋਂ, ਇੰਗਲਿਸ਼ ਵਰਡ ਵੱਲੋਂ, IBT ਆਦਰਸ਼ ਸ਼ਰਮਾ ਜੀ, RK ਵੱਲੋਂ। ਦੇਖੋ, ਇਹ ਸਾਰੇ ਗਿਫਟ ਦੇ ਰਹੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ, ਜੇ ਨਾ ਵੀ ਦੇਣ ਤਾਂ ਕੀ ਮਤਲਬ ਆ? ਪਰ ਇਹ ਸਿਰਫ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੁੰਦੇ ਕਿ ਬੱਚੇ ਵੋਟ ਦਾ ਅਧਿਕਾਰ ਕਰਨ ਤੇ ਅੱਛੀ ਸਰਕਾਰ ਚੁਣਨ।
ਜੀ, ਬਹੁਤ ਵੱਡੀ ਗੱਲ ਕੀਤੀ ਹੈ, ਪਰ ਕਿਸੇ ਸਰਕਾਰ ਦਾ ਸਪੋਰਟ ਨਹੀਂ ਕੀਤਾ ਜਾ ਰਿਹਾ, ਪਰ ਵੋਟ ਸਪੋਰਟ ਕੀਤਾ ਜਾ ਰਿਹਾ ਵੋਟ ਦਾ। ਵੋਟ ਦੇਣਾ ਜ਼ਰੂਰੀ ਹੈ, ਤੁਸੀਂ ਕਿਸੇ ਨੂੰ ਵੀ ਵੋਟ ਦੇ ਸਕਦੇ ਹੋ ਤੇ VOTING percentage ਵਧਣੀ ਜ਼ਰੂਰੀ ਹੈਗੀ ਹੈ ਆਪਣੇ ਰਾਈਟ ਲਈ।
ਬਿਲਕੁਲ ਜੀ, ਬਹੁਤ ਜ਼ਰੂਰੀ ਹੈ।
ਕਿੰਨਾ ਕੁ ਮੰਨਦੇ ਹੋ ਤੁਸੀਂ ਵੋਟ ਜ਼ਰੂਰੀ ਹੈ?
ਬਹੁਤ ਬਹੁਤ ਜ਼ਰੂਰੀ। ਜਿੱਦਾਂ ਭਾਜੀ ਨੇ ਕਿਹਾ ਨਾ ਸਰ, ਆਪਣੀ ਸਰਕਾਰ, ਸਹੀ ਸਰਕਾਰ ਚੁਣਨ ਵਾਸਤੇ ਵੋਟ ਦਾ ਰਾਈਟ ਦਾ ਸਾਨੂੰ ਆਪਣਾ ਇਸਤੇਮਾਲ ਕਰਨਾ ਚਾਹੀਦਾ। ਐਸੇ ਐਸੇ ਚੀਜ਼ ਨੂੰ ਪ੍ਰਮੋਟ ਕਰਨ ਲਈ, ਇੰਸਪਾਇਰ ਕਰਨ ਲਈ ਇਹ ਜਿਹੜੇ ਕੂਪਨ ਵੰਡੇ ਜਾ ਰਹੇ ਨੇ, ਇਹ ਸਿਰਫ ਐਸੇ ਲਈ ਹੈ। ਇਹ ਕੋਈ ਗਿਫਟ ਨਹੀਂ ਹੈ, ਕੋਈ ਕੁਝ ਨਹੀਂ ਹੈ, ਸਿਰਫ ਉਹਨਾਂ ਦੀ ਥੋੜੀ ਇੰਸਪੀਰੇਸ਼ਨ ਹੈ ਕਿ ਆਪਣੇ ਜਿਹੜਾ VOTING rights ਉਹਦਾ ਸਹੀ ਇਸਤੇਮਾਲ ਕਰੋ ਤੇ ਸਹੀ ਸਰਕਾਰ ਚੁਣੋ। ਬਾਅਦ ਵਿੱਚ ਕਹਿਣਾ ਚੰਗਾ ਕਿ ਪਹਿਲਾਂ ਆਪਣੀ VOTING right ਦਾ ਇਸਤੇਮਾਲ ਕਰੋ ਤੇ ਸਹੀ ਸਰਕਾਰ ਨੂੰ ਚੁਣਨ 'ਚ ਮਦਦ ਕਰੋ ਸਾਰਿਆਂ ਦੀ।
ਜੀ, ਬਿਲਕੁਲ ਸਹੀ ਕਿਹਾ ਕਿ ਜਿਹੜਾ VOTING right ਹੈ, ਆਪਾਂ ਇੱਕ ਦਿਨ ਦਾ ਇੱਕ ਘੰਟਾ ਜਿਹੜਾ ਕੱਢਣਾ, 5 ਸਾਲ ਦੇ ਵਿੱਚ ਇੱਕ ਘੰਟਾ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹੀ ਆਪਣੀ ਮਰਜ਼ੀ ਦੀ ਸਰਕਾਰ ਚੁਣਾਂਗੇ ਤੇ ਪਾਰਟੀਸਪੇਸ਼ਨ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਕਿੰਨੀ ਕੁ ਤੁਸੀਂ ਮੰਨਦੇ ਹੋ ਪਾਰਟੀਸਪੇਸ਼ਨ ਜ਼ਰੂਰੀ ਹੋਣੀ ਚਾਹੀਦੀ ਹੈ?
ਪਾਰਟੀਸਪੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਯੂਥ ਹੈਗਾ ਜਿਹਦੇ ਕੋਲ ਹੈ ਸੈਂਸ ਹੀ ਨਹੀਂ ਹੈਗੀ ਰਿਸਪੌਂਸਿਬਿਲਟੀ ਵਾਲੀ, ਤੇ ਇਹ ਜਿਹੜਾ ਉਪਰਾਲਾ ਹੈਗਾ, ਇਹਦੇ ਥਰੂ ਜਿਹੜੀ ਹੈ ਰਿਸਪੌਂਸਿਬਿਲਟੀ ਦੀ ਜਿਹੜੀ ਸੈਂਸ ਹੈਗੀ ਆ, ਉਹ ਇਨਸਟਿਲ ਕਰਨ ਜਾ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਯੂਥ ਜਿਹੜਾ ਬਾਹਰ ਆਵੇ ਤੇ ਵੋਟ ਪਾਵੇ।
ਜੀ ਬਿਲਕੁਲ, ਯੂਥ ਨੂੰ ਇੰਸਪਾਇਰ ਕਰਨਾ, ਵੋਟ ਪਾਉਣ ਲਈ ਅੱਗੇ ਲਿਆਉਣਾ ਤੇ ਬਹੁਤ ਜ਼ਰੂਰੀ ਹੈ। ਮੈਂ ਵੀ ਅਪੀਲ ਕਰਾਂਗਾ ਸਾਰਿਆਂ ਨਾਲ ਕਿ ਵੱਧ ਤੋਂ ਵੱਧ VOTING percentage ਵਧਾਓ, ਕਿਉਂਕਿ ਵੋਟ ਜਿਹੜਾ ਤੁਹਾਡਾ ਇੱਕ ਰਾਈਟ ਹੈਗਾ, ਜਿਹੜਾ 5 ਸਾਲ ਬਾਅਦ ਇੱਕ ਵਾਰੀ ਮੌਕਾ ਆਉਣਾ, ਇਹਨੂੰ ਜਾਣ ਨਾ ਦਿਓ। ਚਾਹੇ ਤੁਹਾਡਾ First time Voter ਹੋ, ਚਾਹੇ ਤੁਸੀਂ ਅੱਗੇ ਵੀ ਵੋਟ ਕਰਦੇ ਹੋ, ਵੋਟ ਕਰਨਾ ਜ਼ਰੂਰੀ ਹੈ। ਸੋ ਇਸ ਕਰਕੇ ਆਪਣਾ VOTING right ਜਿਹੜਾ, ਉਸ ਚੀਜ਼ ਦਾ ਫਾਇਦਾ ਜ਼ਰੂਰ ਲਓ ਤੇ ਆਪਣੀ ਮਰਜ਼ੀ ਦੀ ਸਰਕਾਰ ਚੁਣਨ ਦੇ ਵਿੱਚ ਇਸ ਭਾਰਤ ਦੇ ਇਸ ਸਭ ਤੋਂ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਹਿੱਸਾ ਬਣ ਕੇ ਅੱਗੇ ਵਧੋ।